ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Noor boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਜੋ ਮੈਂ ਲੈ ਕੇ ਆਈ ਹਾਂ ਉਹ ਲੇਡੀਜ਼ ਪੈਂਟ ਪਲਾਜ਼ੋ ਦੀ ਆ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ। ਬਹੁਤ ਹੀ ਸੌਖਾ ਤਰੀਕਾ ਆ ਪੈਂਟ ਕਟਿੰਗ ਕਰਨ ਦਾ। ਇਹਦੇ ਵਿੱਚ ਕੁਝ ਛੋਟੇ ਛੋਟੇ ਟਿਪਸ ਨੇ ਵੀ ਆਪਣੀ ਜਿਵੇਂ ਕਿ ਜਿਹੜੀ ਝੋਲੀ ਵਾਲੀ ਸਿਲਾਈ ਹੁੰਦੀ ਆ, ਉਹ ਕਈ ਕਈਆਂ ਦੇ ਕਟਿੰਗ ਦੇ ਵਿੱਚ ਚੱਕੀ ਜਾਂਦੀ ਆ, ਠੀਕ ਆ। ਉਹ ਕਿਉਂ ਚੱਕੀ ਜਾਂਦੀ ਆ, ਉਸਦਾ ਰੀਜ਼ਨ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂੰਗੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜਿਨ੍ਹਾਂ ਭੈਣਾਂ ਨੇ ਮੇਰਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ ਤਾਂ ਕਿ ਜੋ ਵੀ ਨਿਊ ਅਪਡੇਟ ਹੋਵੇ ਉਹ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਆਪਾਂ ਜੋ ਕੱਪੜੇ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਆ, ਠੀਕ ਆ ਜੀ। ਉਸਦੀ ਜੋ ਕੰਨੀ ਆ, ਹਾਫ ਹਾਫ ਇੰਚ ਆਪਾਂ ਛੱਡ ਦੇਣਾ ਕੰਨੀ ਤੋਂ, ਠੀਕ ਆ ਜੀ। ਇਸ ਦੇ ਵਿੱਚ ਤਿੰਨ ਨਾਪ ਹੁੰਦੇ ਨੇ, ਹਿੱਪ ਲੈਂਥ ਜਿੰਨੀ ਵੀ ਹੁੰਦੀ ਆ ਅਤੇ ਕਮਰ, ਠੀਕ ਆ ਜੀ। ਅੱਜ ਆਪਾਂ ਸੈਂਤੀ ਲੈਂਥ, ਠੀਕ ਆ ਜੀ, ਚਾਲੀ ਹਿੱਪ ਅਤੇ ਸੈਂਤੀ ਹੀ ਉਸਦੀ ਕਮਰ ਹੋਊਗੀ। ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਜੋ ਆਪਾਂ ਲਾਈਨ ਲਗਾਈ ਆ, ਸਭ ਤੋਂ ਪਹਿਲਾਂ ਆਪਾਂ ਲੈਂਥ ਲਵਾਂਗੇ, ਠੀਕ ਆ ਜੀ। ਲੈਂਥ ਆਪਾਂ ਇੱਕ ਇੰਚ ਉੱਪਰ ਵੱਧ ਕੇ ਰੱਖਾਂਗੇ ਕਿਉਂਕਿ ਇੱਕ ਇੰਚ ਦੀ ਆਪਾਂ ਬੈਲਟ ਲਗਾਉਣੀ ਆ, ਠੀਕ ਆ ਜੀ। ਇਹ ਤੁਸੀਂ ਧਿਆਨ ਰੱਖਣਾ, ਇਹ ਨਾ ਹੋਵੇ ਕਿ ਆਪਾਂ ਪੂਰੀ ਲੈਂਥ ਹੀ ਸੈਂਤੀ ਇੰਚ ਲੈ ਲਈਏ, ਇਹ ਤੁਸੀਂ ਨਹੀਂ ਰੱਖਣਾ, ਇੱਕ ਇੰਚ ਉੱਪਰ ਨੂੰ ਵਧਾ ਕੇ ਆਪਾਂ ਸੈਂਤੀ ਇੰਚ ਲੈਵਾਂਗੇ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਦੇਖ ਲੈਣਾ ਜਿੰਨੀ ਵੀ ਆਪਣੀ ਲੈਂਥ ਆ ਉਸ ਨੂੰ ਆਪਾਂ ਚਾਰ ਭਾ ਹਿੱਸਿਆਂ ਦੇ ਵਿੱਚ ਵੰਡ ਦੇਣਾ। ਜੋ ਵੀ ਆਪਣਾ ਤੀਜਾ ਹਿੱਸਾ ਆਊਗਾ ਉਹੀ ਆਪਣਾ ਆਸਣ ਦੀ ਨਿਕਲੂਗਾ, ਠੀਕ ਹੈ ਜੀ। ਹੁਣ ਮੈਂ ਸੈਂਤੀ ਨੂੰ ਚਾਰ ਭਾਗਾਂ ਦੇ ਵਿੱਚ ਵੰਡ ਲਿਆ ਸੀਗਾ, ਮੇਰਾ ਆਇਆ ਸਾਢੇ ਨੌ। ਸਾਢੇ ਨੌ ਦੇ ਵਿੱਚ ਡੇਢ ਇੰਚ ਪਲੱਸ ਕਰਨਾ, ਇਹ ਤੁਸੀਂ ਧਿਆਨ ਰੱਖਣਾ, ਡੇਢ ਇੰਚ ਆਪਾਂ ਪਲੱਸ ਉਹਦੇ ਹੀ ਕਰਨਾ ਜਿਹੜੇ ਨੋਰਮਲ ਹਿੱਪ ਨੋਰਮਲ ਹੋਵੇ, ਠੀਕ ਆ। ਜਿਨ੍ਹਾਂ ਦੀ ਜ਼ਿਆਦਾ ਆ ਉਹਦੇ ਵਿੱਚ ਆਪਾਂ ਦੋ ਜਾਂ ਢਾਈ ਇੰਚ ਪਲੱਸ ਕਰ ਸਕਦੇ ਹਾਂ। ਅਤੇ ਇਸ ਨਾਲ ਆਪਣਾ ਸਾਢੇ ਗਿਆਰਾਂ ਮੇਰਾ ਆਸਣ ਆ ਗਿਆ ਸੀਗਾ, ਠੀਕ ਆ ਜੀ। ਆਸਣ ਇੱਦਾਂ ਆਪਾਂ ਸਟੇਟ ਲਾਈਨ ਲਗਾ ਲੈਣੀ ਆ, ਉੱਪਰੋਂ ਹੀ ਆਪਾਂ ਇੱਕ ਇੰਚ ਛੱਡ ਕੇ ਸਾਢੇ ਉੱਨੀ ਦਾ ਨਿਸ਼ਾਨ ਲਗਾਉਣਾ ਅਤੇ ਆਪਾਂ ਥਾਈ ਦਾ ਨਿਸ਼ਾਨ ਲਗਾਵਾਂਗੇ, ਠੀਕ ਆ ਜੀ। ਜੋ ਹੁਣ ਆਪਾਂ ਹਿੱਪ ਦਾ ਨਿਸ਼ਾਨ ਲੈਣਾ ਵਾ, ਹਿੱਪ ਆਪਣੀ ਚਾਲੀ ਆ, ਠੀਕ ਆ ਜੀ। ਇਸ ਨੂੰ ਆਪਾਂ ਚਾਰ ਹਿੱਸਿਆਂ 'ਚ ਵੰਡ ਕੇ ਆਪਣਾ ਦਸ ਇੰਚ ਆ ਜਾਊਗਾ, ਠੀਕ ਆ। ਇਹਦੇ ਵਿੱਚ ਪਲੱਸ ਆਪਾਂ ਦੋ ਇੰਚ ਕੀਤਾ ਵਾ, ਠੀਕ ਆ ਜੀ। ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਡੇਢ ਇੰਚ ਨੋਰਮਲ ਸਾਈਜ਼ ਦਾ ਵਾ, ਠੀਕ ਆ। ਮੈਂ ਚਾਲੀ ਹਿੱਪ ਦੇ ਨਾਲ ਦੋ ਇੰਚ ਕੀਤਾ ਵਾ, ਤੁਸੀਂ ਢਾਈ ਵੀ ਕਰ ਸਕਦੇ ਹੋ। ਨੀਚੇ ਆਪਾਂ ਢਾਈ ਇੰਚ ਦਾ ਨਿਸ਼ਾਨ ਲਗਾਇਆ ਵਾ, ਤੁਸੀਂ ਦੇਖ ਸਕਦੇ ਹੋ। ਇਸ ਨੂੰ ਆਪਾਂ ਇੱਦਾਂ ਗੋਲਾਈ 'ਚ ਦੇ ਦੇਣੀ ਆ, ਠੀਕ ਹੈ ਜੀ। ਹੁਣ ਆਪਾਂ ਨੀਚਿਓਂ ਇੱਥੋਂ ਨਾਪ ਲੈਣਾ ਵੀ ਕਿੰਨਾ, ਜਿੰਨਾ ਵੀ ਆਪਣਾ ਆਇਆ ਉਨਾ ਹੀ ਆਪਾਂ ਨੀਚਿਓਂ ਜਿੱਥੋਂ ਆਪਾਂ ਮੂਹਰੀ ਲੈਣੀ ਆ ਉੱਥੇ ਲਗਾਵਾਂਗੇ।
ਜੀ। ਇਸ ਪਾਰਟ ਦਾ ਵੀ ਆਪਾਂ ਅੱਧ ਕਰ ਲਾਂਗੇ, ਆਪਣਾ ਸਾਢੇ ਸੱਤ ਆਇਆ, ਠੀਕ ਆ ਜੀ। ਸਾਢੇ ਸੱਤ ਇੰਚ ਆਪਾਂ ਇੰਨਾ ਹੀ ਉੱਪਰੋਂ ਲੈ ਲੈਣਾ ਜਿੱਥੋਂ ਆਪਾਂ ਪਲੇਟ ਪਾਉਣੀ ਆ। ਇੱਥੋਂ ਵੀ ਸਾਢੇ ਸੱਤ ਇੰਚ ਛੱਡ ਕੇ ਆਪਾਂ ਇੱਕ ਸਟ੍ਰੇਟ ਲਾਈਨ ਲਗਾ ਲੈਣੀ ਆ, ਜਿਸ ਨਾਲ ਆਪਣਾ ਪਲੇਟਸ ਦਾ ਨਿਸ਼ਾਨ, ਥਾਈ ਦਾ ਨਿਸ਼ਾਨ ਅਤੇ ਮੂਰੀ ਦਾ ਨਿਸ਼ਾਨ, ਆਪਣਾ ਤਿੰਨਾਂ ਦਾ ਨਿਸ਼ਾਨ ਨਿਕਲ ਆਊਗਾ, ਠੀਕ ਆ ਜੀ। ਹੁਣ ਇੱਥੋਂ ਆਪਾਂ ਅੱਠ ਇੰਚ ਮੂਹਰੀ ਆਪਣੀ, ਚਾਰ ਇੰਚ ਆਪਾਂ ਇਸ ਇੱਧਰਲੀ ਸਾਈਡ ਲਾ ਲੈਣਾ, ਚਾਰ ਇੰਚ ਆਪਾਂ ਉੱਧਰਲੀ ਸਾਈਡ ਲਾ ਲੈਣਾ, ਠੀਕ ਆ ਜੀ। ਹੁਣ ਆਪਾਂ ਸ਼ੇਪ ਪੱਟੀ ਦੀ ਮਦਦ ਨਾਲ ਇਸ ਨੂੰ ਆਪਾਂ ਜੁਆਇਨ ਕਰ ਦਾਂਗੇ, ਠੀਕ ਹੈ ਜੀ। ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਉੱਪਰਲੀ ਸਾਈਡ ਲੈਣਾ, ਪਹਿਲਾਂ ਆਪਾਂ ਉਲਟੀ ਫੱਟੀ ਕਰਕੇ ਇੱਦਾਂ ਲੈ ਲੈਣਾ, ਫਿਰ ਆਪਾਂ ਸਿੱਧੀ ਫੱਟੀ ਕਰਕੇ ਆਪਾਂ ਇੱਕ ਸ਼ੇਪ ਲਗਾ ਦੇਣੀ ਆ। ਜੋ ਵੀ ਵਾਧਾ ਘਾਟਾ ਹੋਊਗਾ ਉਹ ਆਪਾਂ ਕੱਢ ਦੇਣਾ। ਉਸ ਤੋਂ ਬਾਅਦ ਆਪਾਂ ਨੀਚੇ ਫੋਲਡ ਪੱਟੀ ਫੋਲਡ ਕਰਨ ਲਈ ਆਪਾਂ ਤਿੰਨ ਇੰਚ ਐਕਸਟਰਾ ਲੈਣੇ ਹੁੰਦੇ ਆ, ਠੀਕ ਆ ਜੀ, ਕਿਉਂਕਿ ਕਾਟਨ ਦਾ ਸਟੱਫ ਆ, ਕਈ ਵਾਰ ਸ਼ਰਿੰਕ ਹੋ ਜਾਂਦਾ। ਆਪਾਂ ਇਸ ਦੋ ਇੰਚ ਜਾਂ ਤਿੰਨ ਇੰਚ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਨਿਸ਼ਾਨ ਬਹੁਤ ਚੰਗੀ ਤਰ੍ਹਾਂ ਲਗਾ ਲਿਆ, ਤੁਸੀਂ ਦੇਖ ਸਕਦੇ ਹੋ। ਫਰੰਟ ਪੱਲੇ 'ਤੇ ਆਪਾਂ ਕੋਈ ਮਾਰਜਨ ਨਹੀਂ ਰੱਖਣਾ, ਠੀਕ ਆ। ਜਿੱਥੇ ਆਪਣੇ ਨਿਸ਼ਾਨ ਨੇ ਉਹ ਨਿਸ਼ਾਨ ਤੋਂ ਹੀ ਆਪਾਂ ਕਟਿੰਗ ਕਰ ਲੈਣਾ। ਜਿਹੜਾ ਆਪਣਾ ਫਰੰਟ ਆਪਾਂ ਆਸਣ ਲਿਆ ਸੀ, ਠੀਕ ਆ, ਇੱਕ ਇੰਚ ਦੀ ਆਪਾਂ ਉੱਥੇ ਢਾਲ ਪਾਵਾਂਗੇ। ਢਾਲ ਉੱਥੇ ਤੱਕ ਪਾਉਣੀ ਹੈ ਜਿੱਥੇ ਤੱਕ ਆਪਣੀ ਪਲੇਟ ਆ, ਠੀਕ ਆ। ਪੰਜ ਇੰਚ ਦੀ ਆਪਾਂ ਪਲੇਟ ਲਾ ਲਾਂ ਦਾ ਨਿਸ਼ਾਨ ਲਗਾ ਲਾਂਗੇ, ਹਾਫ ਹਾਫ ਇੰਚ 'ਤੇ ਆਪਾਂ ਲਗਾਵਾਂਗੇ, ਠੀਕ ਆ ਜੀ। ਇੱਕ ਇੰਚ ਦੀ ਆਪਣੀ ਪਲੇਟ ਹੋ ਜੂਗੀ। ਹੁਣ ਆਪਾਂ ਨਿਸ਼ਾਨ ਜਿੱਥੇ ਨਿਸ਼ਾਨ ਲਗਾਏ ਆ, ਠੀਕ ਆ ਜੀ, ਉਹ ਨਿਸ਼ਾਨ ਤੋਂ ਹੀ ਆਪਾਂ ਕਟਿੰਗ ਕਰਨੀ ਆ, ਨਿਸ਼ਾਨ ਦੇ ਉੱਪਰ ਉੱਪਰੋਂ ਦੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜੋ ਵੀ ਨੋਟੀਫਿਕੇਸ਼ਨ ਹੋਵੇ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਹੀ ਸੌਖਾ ਤਰੀਕਾ ਪੈਂਟ ਪਲਾਜ਼ੋ ਕੱਟਣ ਦਾ, ਠੀਕ ਆ ਜੀ। ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ, ਠੀਕ ਆ ਜੀ। ਬੈਕ ਪੱਲਾ ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰਿਆ ਹੋਇਆ ਕੱਪੜੇ ਨੂੰ ਚੰਗੀ ਤਰ੍ਹਾਂ ਆਪਾਂ ਵਿਛਾ ਲੈਣਾ ਵਾ, ਠੀਕ ਆ ਜੀ।
ਉਸ ਤੋਂ ਬਾਅਦ ਆਪਾਂ ਹਮੇਸ਼ਾ ਜਿਹੜਾ ਆਪਣਾ ਪਲਾਜ਼ੋ ਸਾਈਡ ਦੀ ਸਿਲਾਈ ਝੋਲੀ ਦੀ ਚੜ੍ਹਦੀ ਆ, ਉਸ ਦਾ ਕਾਰਨ ਇਹੀ ਹੁੰਦਾ ਕਿ ਆਪਾਂ ਬੈਕ ਪੱਲਾ ਵੱਡਾ ਨਹੀਂ ਲੈਂਦੇ ਹੈਗੇ। ਜੋ ਝੋਲੀ ਆ, ਠੀਕ ਆ ਜੀ, ਉਹ ਹਮੇਸ਼ਾ ਆਪਣੀ ਦੋ ਮੈਕਸੀਮਮ ਇੱਕ ਇੰਚ ਤੋਂ ਲੈ ਕੇ ਤਿੰਨ ਇੰਚ ਤੱਕ ਆਪਾਂ ਰੱਖ ਸਕਦੇ ਹਾਂ ਨਾਪ ਦੇ ਹਿਸਾਬ ਨਾਲ, ਠੀਕ ਆ ਜੀ। ਮੈਂ ਹੁਣ ਚਾਰ ਇੰਚ, ਤੁਸੀਂ ਵੀ ਮੈਂ ਚਾਰ ਇੰਚ ਦਾ ਨਿਸ਼ਾਨ ਲਗਾਇਆ ਵਾ, ਠੀਕ ਹੈ ਜੀ, ਕਿਉਂਕਿ ਮੈਂ ਢਾਈ ਇੰਚ ਦਾ ਲੈਣਾ ਵਾ, ਠੀਕ ਆ। ਮੈਂ ਚਾਰ ਇੰਚ ਦਾ, ਸੋਰੀ ਤਿੰਨ ਇੰਚ ਦਾ ਮੈਂ ਨਿਸ਼ਾਨ ਲਗਾ ਲਿਆ ਵਾ ਵੱਧ, ਠੀਕ ਆ। ਉਹਨੂੰ ਸਿੱਧੀ ਸਟ੍ਰੇਟ ਲਾਈਨ ਲਗਾ ਲੈਣੀ ਆ ਤੁਸੀਂ। ਸਟ੍ਰੇਟ ਲਾਈਨ ਦੇ ਨਾਲ ਉੱਪਰ ਤੁਸੀਂ ਫਰੰਟ ਪੱਲਾ ਰੱਖਣਾ ਵਾ, ਠੀਕ ਆ, ਤਾਂ ਕਿ ਜੋ ਆਪਣੀ ਥੱਲੇ ਵਾਲੀ ਵੀ ਲੇਅਰ ਆ ਉਹ ਸਟ੍ਰੇਟ ਆਵੇ, ਠੀਕ ਆ ਜੀ। ਅਤੇ ਇਸ ਤੋਂ ਆਪਾਂ ਜਿਹੜਾ ਬੈਕ ਪੱਲਾ ਵਾ, ਮੈਂ ਉਹ ਢਾਈ ਇੰਚ ਵੱਡਾ ਲਊਂਗੀ, ਠੀਕ ਆ ਜੀ, ਕਿਉਂਕਿ ਉਸਦੀ ਹਿੱਪ ਆਪਾਂ ਚਾਲੀ ਰੱਖਣੀ ਆ। ਇਸ ਦੇ ਨਾਲ ਹੀ ਆਪਾਂ ਇਸ ਤੋਂ ਇੱਥੋਂ ਢਾਈ ਇੰਚ ਲੈਣਾ ਵਾ, ਇੱਥੋਂ ਆਪਾਂ ਦੋ ਇੰਚ ਹੀ ਲਵਾਂਗੇ, ਠੀਕ ਹੈ ਜੀ, ਕਿਉਂਕਿ ਅੰਦਰਲੇ ਅੰਦਰ ਨੂੰ ਹੁੰਦਾ ਵਾ। ਅਤੇ ਇੱਥੋਂ ਆਪਾਂ ਇੱਦਾਂ ਰਾਊਂਡ ਕਰ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਢਾਈ ਇੰਚ ਲੈ ਕੇ ਜੋ ਆਪਣੀ ਕੋਰਨਰ ਆ, ਠੀਕ ਆ, ਕੋਰਨਰ ਦੇ ਨਾਲ ਆਪਾਂ ਇੱਦਾਂ ਤਿਰਛਾ ਮਿਲਾ ਦੇਵਾਂਗੇ। ਤੁਸੀਂ ਬਸ ਇਹ ਗੱਲ ਦਾ ਧਿਆਨ ਰੱਖਣਾ ਵੀ ਦੋ ਜਾਂ ਢਾਈ, ਡੇਢ ਇੰਚ ਤੁਸੀਂ ਐਕਸਟਰਾ ਆਪਣੇ ਨਾਪ ਦੇ ਹਿਸਾਬ ਨਾਲ ਪਿਛਲਾ ਪੱਲਾ ਲੈਣਾ ਵੱਡਾ, ਠੀਕ ਆ ਜੀ। ਅਠਾਈ ਦੇ ਨਿਸ਼ਾਨ 'ਤੇ ਆਪਾਂ ਦੋ ਇੰਚ ਐਕਸਟਰਾ ਲਵਾਂਗੇ, ਨੀਚੇ ਮੂਹਰੀਆਂ 'ਤੇ ਆਪਾਂ ਇੱਕ ਇੰਚ ਪਲੱਸ ਮੈਂ ਪਲੱਸ ਕਰਾਂਗੇ, ਠੀਕ ਆ ਜੀ। ਇੱਦਾਂ ਆਪਾਂ ਸ਼ੇਪ ਦੀ ਪੱਟੀ ਮਦਦ ਨਾਲ ਆਪਾਂ ਲਾਈਨ ਲਗਾ ਦਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਫਰੰਟ ਵਾਲੀ ਜੋ ਆਪਾਂ ਢਾਲ ਪਾਈ ਆ, ਉਹ ਸਿਰਫ ਆਪਣੀ ਪਲੇਟਸ ਦੇ ਕੋਲ ਦੀ ਹੋਈ ਆ, ਠੀਕ ਆ ਜੀ। ਉਨਾ ਹੀ ਆਪਾਂ ਢਾਲ ਪਾਉਣਾ ਵਾ, ਪੂਰੇ 'ਤੇ ਨਹੀਂ ਪਾਉਣਾ ਹੈਗਾ। ਇਸ ਤਰ੍ਹਾਂ ਆਪਾਂ ਉਸਨੂੰ ਨਾਲ ਨਾਲੋਂ ਸੇਮ ਕੱਟ ਦੇਣਾ ਵਾ। ਇੱਦਾਂ ਤਿਰਛਾ ਕੱਟ ਦੇਣਾ ਅਤੇ ਨਾਲ ਹੀ ਆਪਾਂ ਫਰੰਟ ਦੀ ਢਾਲ ਪਾ ਦੇਣੀ ਹੈ। ਬਹੁਤ ਹੀ ਸੌਖਾ ਤਰੀਕਾ ਵਾ। ਪਲੀਜ਼ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਜਿੱਥੋਂ ਤੁਹਾਨੂੰ ਨਹੀਂ ਪਤਾ ਲੱਗਿਆ ਤਾਂ ਮੈਂ ਜ਼ਰੂਰ ਦੱਸੂੰਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਣਾ ਬੈਕ ਪੱਲੇ ਦੀ ਵੀ ਕਟਿੰਗ ਹੋ ਗਈ ਹੈ, ਠੀਕ ਹੈ ਜੀ। ਜਦੋਂ ਸਟਿਚ ਕਰਨਾ ਤਾਂ ਸਭ ਤੋਂ ਪਹਿਲਾਂ ਆਪਾਂ ਆਸਣ ਸਟਿਚ ਕਰਾਂਗੇ, ਠੀਕ ਹੈ ਜੀ, ਫਿਰ ਪੋਕਿਟ ਲਗਾਵਾਂਗੇ, ਫਿਰ ਆਪਾਂ ਸਾਈਡਾਂ ਦੀਆਂ ਸਿਲਾਈਆਂ ਲਗਾਵਾਂਗੇ, ਠੀਕ ਹੈ ਜੀ। ਇੱਕ ਇੰਚ ਦੀ ਆਪਣੀ ਬੈਲਟ ਲੱਗੂਗੀ।
ਠੀਕ ਹੈ ਜੀ। ਜੇ ਤੁਸੀਂ ਚਾਹੁੰਦੇ ਹੋ ਕਿ ਇਹਦੀ ਸਟਿਚਿੰਗ ਦੀ ਵੀ ਵੀਡੀਓ ਪਾਵਾਂ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਪੈਂਟ ਪਲਾਜ਼ੋ ਦੀ ਕਟਿੰਗ ਤੁਸੀਂ ਦੇਖ ਸਕਦੇ ਹੋ ਹੋ ਗਈ ਹੈ। ਆਹ ਵਾਲਾ ਫਰੰਟ ਪੱਲਾ, ਬੈਕ ਪੱਲਾ, ਠੀਕ ਹੈ ਜੀ।